ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਗਾਜਰ ਦਾ ਗਜਰੇਲਾ। ਗਜਰੇਲਾ ਜਿਹੜਾ ਆਪਾਂ ਖੋਆ ਪਾ ਕੇ ਤਿਆਰ ਕਰਾਂਗੇ। ਜਦੋਂ ਵੀ ਆਪਾਂ ਗਾਜਰ ਗਜਰੇਲੇ ਦੇ ਵਿੱਚ ਖੋਆ ਪਾ ਕੇ ਤਿਆਰ ਕਰਦੇ ਹਾਂ, ਉਹਨੂੰ ਬਣਾਉਣ ਦੇ ਵਿੱਚ ਬਹੁਤ ਘੱਟ ਟਾਈਮ ਲੱਗਦਾ, ਕਿਉਂਕਿ ਜਦੋਂ ਆਪਾਂ ਦੁੱਧ ਕਾੜਦੇ ਹਾਂ, 5 ਕਿਲੋ ਦੁੱਧ ਕਾੜਨ ਨੂੰ 2.5-3 ਘੰਟੇ ਜਿਹੜੇ ਲੱਗ ਜਾਂਦੇ ਆ। ਇਸ ਕਰਕੇ ਜਿਹੜਾ ਅਸੀਂ ਖੋਆ ਉਹ ਇੱਕ ਦਿਨ ਪਹਿਲਾਂ ਹੀ ਤਿਆਰ ਕਰ ਲਿਆ ਅਤੇ ਹੁਣ ਆਪਾਂ ਗਾਜਰਾਂ ਦਾ ਪਾਣੀ ਸੁਕਾ ਕੇ ਉਹਦੇ ਵਿੱਚ ਆਪਾਂ ਖੋਏ ਨੂੰ ਮਿਕਸ ਕਰਨਾ ਅਤੇ ਇਹ 2 ਘੰਟੇ ਦੇ ਵਿੱਚ ਸਾਡਾ ਜਿਹੜਾ ਗਜਰੇਲਾ ਬਣ ਕੇ ਤਿਆਰ ਹੋ ਜਾਣਾ। ਆਪਾਂ 3 ਕਿਲੋ ਗਾਜਰਾਂ ਲਈਆਂ, ਬਿਲਕੁਲ ਲਾਲ ਗਾਜਰਾਂ ਇਹ, ਅਤੇ ਨਰਮ ਤਾਜ਼ੀਆਂ ਗਾਜਰਾਂ ਆਪਾਂ ਇਹ ਲਈਆਂ। ਇਹਨਾਂ ਦੇ ਜਿਹੜਾ ਵਿੱਚ ਪੀਲਾ ਪਾਣਾ ਉਹ ਬਿਲਕੁਲ ਨਹੀਂ ਹੈਗਾ। ਇਹਦੇ ਜਿਹੜਾ ਆਪਾਂ ਛਿਲਕਾ ਉਤਾਰਾਂਗੇ ਉਹੀ ਛਿਲਕਾ ਉਤਰਨਾ, ਬਾਕੀ ਗਾਜਰਾਂ ਜਿਹੜੀਆਂ ਸਾਡੀਆਂ ਬਿਲਕੁਲ ਸਾਫ਼ ਹਨ। ਇਹਨਾਂ ਨੂੰ ਪਹਿਲਾਂ ਆਪਾਂ ਨੇ ਧੋ ਲਿਆ, ਧੋ ਕੇ ਛਿੱਲ ਕੇ ਆਪਾਂ ਨੇ ਫਿਰ ਇਹਨਾਂ ਨੂੰ ਧੋ ਲਿਆ ਅਤੇ ਹੁਣ ਆਪਾਂ ਇਹਨਾਂ ਦੀ ਜਿਹੜੀ ਕੱਦੂਕਸ ਕਰ ਲਵਾਂਗੇ। ਇਹ ਗਾਜਰਾਂ ਜਿਹੜੀਆਂ ਸਾਡੀਆਂ ਕੱਦੂਕਸ ਆਪਾਂ ਨੇ ਕਰ ਲਈਆਂ ਅਤੇ ਹੁਣ ਇਹਨੂੰ ਆਪਾਂ ਨੇ ਕੜਾਹੀ ਦੇ ਵਿੱਚ ਹੀ ਜਿਹੜਾ ਪਾ ਲਿਆ। 1 ਕਿੱਲੋ ਜਿਹੜਾ ਅਸੀਂ ਖੋਆ ਇੱਕ ਦਿਨ ਪਹਿਲਾਂ ਤਿਆਰ ਕਰਿਆ ਅਤੇ ਉਹਨੂੰ ਅਸੀਂ ਫਰਿੱਜ ਵਿੱਚੋਂ ਕੱਢ ਕੇ 2 ਘੰਟੇ ਪਹਿਲਾਂ ਰੱਖਤਾ। ਹੁਣ ਆਪਾਂ ਨੇ ਕੜਾਹੀ ਨੂੰ ਧਰਿਆ ਚੁੱਲ੍ਹੇ 'ਤੇ ਅਤੇ ਆਪਾਂ ਚੁੱਲ੍ਹੇ 'ਤੇ ਹੀ ਇਹ ਜਿਹੜਾ ਗਾਜਰ ਪਾਕ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਘੱਟ ਟਾਈਮ ਦੇ ਵਿੱਚ ਗਾਜਰ ਪਾਕ ਜਿਹੜਾ ਬਣਾ ਕੇ ਤਿਆਰ ਆਪਾਂ ਨੇ ਕਰਨਾ। ਸਰਦੀ ਦਾ ਮੌਸਮ ਹੈ, ਸਰਦੀ ਦੇ ਮੌਸਮ ਵਿੱਚ ਨਵੀਆਂ ਅਤੇ ਤਾਜ਼ੀਆਂ ਤਾਜ਼ੀਆਂ ਜਿਹੜੀਆਂ ਗਾਜਰਾਂ ਬਾਜ਼ਾਰ ਦੇ ਵਿੱਚ ਬਹੁਤ ਹੀ ਸਸਤੇ ਰੇਟ 'ਤੇ ਆਪਾਂ ਲਿਆ ਸਕਦੇ ਹਾਂ। ਇਹਨਾਂ ਦੇ ਵਿੱਚ ਜਿਹੜੇ ਬਹੁਤ ਹੀ ਗੁਣ ਹੁੰਦੇ ਆ, ਇਹਦਾ ਆਪਾਂ ਜੂਸ ਪੀਏ ਉਹ ਵੀ ਬਹੁਤ ਹੀ ਸਾਡੇ ਸਰੀਰ ਵਾਸਤੇ ਫਾਇਦੇਮੰਦ ਹੈ। ਚਾਹੇ ਇਹਦੀ ਸਬਜ਼ੀ ਖਾਈਏ, ਚਾਹੇ ਇਹਦਾ ਗਜਰੇਲਾ ਖਾਈਏ, ਅਤੇ ਇਹ ਖੂਨ ਨੂੰ ਵਧਾਉਂਦਾ ਇਹਦਾ ਜਿਹੜਾ ਜੂਸ ਹੈ। ਅਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਆਪਾਂ ਅੱਧਾ ਕਿਲੋ ਦੁੱਧ ਪਾਇਆ, ਉਹਦੇ ਵਿੱਚ ਇੱਕ ਕੌਲੀ ਮਲਾਈ ਦੀ ਹੈ। ਆਪਾਂ ਨੇ ਗਾਜਰਾਂ ਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਤਾਂ ਕਿ ਜਿਹੜੀਆਂ ਗਾਜਰਾਂ ਉਹ ਆਸਾਨੀ ਦੇ ਨਾਲ ਬਣ ਜਾਣ। ਅਤੇ ਗਾਜਰਾਂ ਜਿਹੜੀਆਂ ਸਾਡੀਆਂ ਬਹੁਤ ਸੋਫਟ ਹੋ ਗਈਆਂ ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਖੋਆ ਪਾਤਾ। ਖੋਆ ਜਿਸ ਤਰ੍ਹਾਂ ਹੀ ਇਹ ਗਰਮ ਹੋਊਗਾ ਅਤੇ ਇਹਨੇ ਆਪਣੇ ਆਪ ਵਿੱਚ ਪਿਘਲ ਜਾਣਾ। ਇਹ ਗਜਰੇਲਾ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਆਪਾਂ ਆਸਾਨ ਤਰੀਕੇ ਦੇ ਨਾਲ ਹੀ ਇਹ ਗਜਰੇਲਾ ਜਿਹੜਾ ਬਣਾ ਕੇ ਤਿਆਰ ਕਰਨਾ। ਅਸੀਂ 3 ਕਿਲੋ ਗਾਜਰਾਂ ਲਈਆਂ, ਉਹਨਾਂ ਦੇ ਵਿੱਚੋਂ ਜਿਹੜਾ ਆਪਾਂ ਨੇ ਛਿੱਲਿਆ ਅੱਧਾ ਕਿਲੋ ਜਿਹੜਾ ਉਹ ਨਿਕਲੀਆਂ ਗਾਜਰਾਂ ਅਤੇ 2.5 ਕਿਲੋ ਗਾਜਰਾਂ ਸਾਡੀਆਂ ਜਿਹੜੀਆਂ ਅਸੀਂ ਕੱਦੂਕਸ ਕਰ ਲਈਆਂ। ਇਹਦੇ ਵਿੱਚ ਆਪਾਂ ਨੇ ਅੱਧਾ ਕਿਲੋ ਦੁੱਧ ਤੇ ਇੱਕ ਕੌਲੀ ਜਿਹੜੀ ਮਲਾਈ ਦੀ ਪਾਈ ਹੈ ਤੇ 1 ਕਿਲੋ ਆਪਾਂ ਨੇ ਜਿਹੜਾ ਖੋਆ ਪਾਇਆ। ਖੋਆ ਜਿਹੜਾ ਅਸੀਂ ਇੱਕ ਦਿਨ ਪਹਿਲਾਂ ਤਿਆਰ ਕਰ ਲਿਆ। ਅਸੀਂ 5 ਕਿਲੋ ਦੁੱਧ ਨੂੰ ਕਾੜ ਕੇ ਉਹਦੇ ਵਿੱਚ ਤੇ ਜਿਹੜਾ ਸਾਡਾ ਅਸੀਂ ਕਿਲੋ ਖੋਆ ਆਪਣਾ ਰੱਖ ਲਿਆ। ਤੇ 1 ਕਿਲੋ ਖੋਆ, 1 ਕਿਲੋ ਚੀਨੀ, 2.5 ਕਿਲੋ ਗਾਜਰਾਂ ਦੇ ਵਿੱਚ ਆਪਾਂ ਨੇ ਇਹ ਮਿਕਸ ਕਰ ਦੇਣੀ ਹੈ। ਇਹ ਜਿਹੜੀ ਸਾਡੀ ਚੀਨੀ ਹੈ, ਇਹਦੇ ਨਾਲ ਜਿਹੜਾ ਮਿੱਠਾ ਉਹ ਪੂਰਾ ਬਰਾਬਰ ਰਹੂਗਾ, ਨਾ ਘੱਟ ਤੇ ਨਾ ਵੱਧ ਹੋਊਗਾ, ਕਿਉਂਕਿ ਜਿਹੜਾ ਖੋਆ ਹੁੰਦਾ ਉਹ ਵੀ ਮਿੱਠਾ ਹੁੰਦਾ ਤੇ ਗਾਜਰਾਂ ਵੀ ਮਿੱਠੀਆਂ ਹੁੰਦੀਆਂ। ਤੇ ਇਹਦੇ ਵਿੱਚ 1 ਕਿਲੋ ਚੀਨੀ ਜਿਹੜੀ ਆਪਾਂ ਪਾਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਚੀਨੀ ਪਾਉਣ ਤੋਂ ਪਹਿਲਾਂ ਆਪਾਂ ਨੇ ਜਿਹੜੀਆਂ ਗਾਜਰਾਂ ਅੱਧਾ ਘੰਟਾ ਪਹਿਲਾਂ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਨੇ ਇਹਦਾ ਜਿਹੜਾ ਪਾਣੀ ਸੁਕਾਤਾ, ਗਾਜਰਾਂ ਜਿਹੜੀਆਂ ਸੌਫਟ ਵੀ ਹੋ ਗਈਆਂ। ਫਿਰ ਆਪਾਂ ਦੁੱਧ ਪਾ ਕੇ ਇਹਨਾਂ ਨੂੰ ਪਕਾ ਲਿਆ। ਫਿਰ ਬਹੁਤ ਜ਼ਿਆਦਾ ਜਿਹੜੀਆਂ ਗਾਜਰਾਂ ਸਾਡੀਆਂ ਘੁਲ ਗਈਆਂ। ਪਲਟੇ ਨੂੰ ਆਪਾਂ ਐਸੇ ਤਰ੍ਹਾਂ ਹੀ ਹਿਲਾਉਂਦੇ ਰਹਿਣਾ, ਕਿਉਂਕਿ ਜਦੋਂ ਆਪਾਂ ਪਲਟੇ ਨੂੰ ਇਸ ਢੰਗ ਦੇ ਨਾਲ ਮਿਕਸ ਕਰਾਂਗੇ ਤੇ ਜਿਹੜਾ ਸਾਡਾ ਗਾਜਰ ਪਾਕ ਉਹ ਬਿਲਕੁਲ ਘੁਲ ਜਾਂਦਾ। ਦੇਖੋ, ਹੁਣ ਚੀਨੀ ਹੈ ਜਿਹੜੀ, ਚੀਨੀ ਨੇ ਪਾਣੀ ਛੱਡਤਾ। ਹੁਣ ਆਪਾਂ ਥੋੜ੍ਹੀ ਦੇਰ ਇਹਨੂੰ ਪਕਾਵਾਂਗੇ ਤੇ ਨਾਲ ਪਾਵਾਂਗੇ ਇਹਦੇ ਡਰਾਈ ਫਰੂਟ। ਹਾਂਜੀ, ਅਸੀਂ ਦਾਖਾਂ, ਬਦਾਮ, ਕਾਜੂ ਪਾਏ ਇੱਕ ਇੱਕ ਕੜਛੀ। ਆਪਾਂ ਇਹਨਾਂ ਨੂੰ ਰੋਸਟ ਕਰਕੇ ਵੀ ਪਾ ਸਕਦੇ ਹਾਂ, ਥੋੜ੍ਹਾ ਜਿਹਾ ਘਿਓ ਦੇ ਵਿੱਚ ਭੁੰਨ ਕੇ ਵੀ ਪਾ ਸਕਦੇ ਹਾਂ। 1 ਘੰਟੇ ਦੇ ਜਦੋਂ ਆਪਾਂ ਨੂੰ ਲੱਗਦਾ ਵੀ 1 ਘੰਟਾ ਰਹਿ ਗਿਆ ਇਹਨੂੰ ਬਣਨੇ ਦੇ ਵਿੱਚ, ਆਪਾਂ ਨੇ ਇਹ ਜਿਹੜਾ ਡਰਾਈ ਫਰੂਟ ਪਾ ਦੇਣਾ। 1 ਘੰਟਾ ਪਹਿਲਾਂ ਆਪਾਂ ਨੇ ਪਾਉਣਾ। ਇਹ ਵਿੱਚ ਹੀ ਜਿਹੜੇ ਸੌਫਟ ਹੋ ਜਾਂਦੇ ਆ, ਬਿਲਕੁਲ ਇਹ ਜਿਹੜੇ ਨਰਮ ਹੋ ਜਾਂਦੇ ਆ। ਇਹ ਬਜ਼ੁਰਗ ਵੀ ਖਾ ਸਕਦੇ ਆ, ਇਹਨਾਂ ਨੂੰ ਚੱਬਣ ਦੇ ਵਿੱਚ ਕੋਈ ਔਖੀ ਨਹੀਂ ਹੁੰਦੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਜਾਵਾਂਗੇ। ਹੁਣ ਦੇਖੋ, ਜਿਹੜਾ ਸਾਡਾ ਖੋਆ ਉਹ ਪੂਰੀ ਤਰ੍ਹਾਂ ਆਪਾਂ ਨੇ ਵਿੱਚ ਮਿਕਸ ਕਰਤਾ। ਪਲਟੇ ਨੂੰ ਆਪਾਂ ਟੇਢਾ ਕਰਕੇ ਜਾਂ ਸਾਈਡ ਤੋਂ ਆਪਾਂ ਉਹਨੂੰ ਮੈਸ਼ ਕਰਨਾ, ਤਾਂ ਕਿ ਜਿਹੜਾ ਸਾਡਾ ਇਹ ਖੋਆ ਪੂਰੀ ਤਰ੍ਹਾਂ ਵਿੱਚ ਮਿਕਸ ਹੋ ਜਾਵੇ, ਚੀਨੀ ਤੇ ਜਿਹੜੇ ਆਪਾਂ ਪਾਏ ਆ ਬਦਾਮ, ਡਰਾਈ ਫਰੂਟ ਆਪਾਂ ਨੇ ਪੂਰੀ ਤਰ੍ਹਾਂ ਮਿਕਸ ਕਰ ਦੇਣੇ ਆ। ਹੁਣ ਜਦੋਂ ਇਹਦਾ ਪਾਣੀ ਬਿਲਕੁਲ ਸੁੱਕ ਜੂਗਾ, ਫਿਰ ਆਪਾਂ ਨੇ ਇਹਨੂੰ ਘੱਟ ਸੇਕ 'ਤੇ ਜਿਹੜਾ ਪਕਾਉਣਾ, ਕਿਉਂਕਿ ਫਿਰ ਇਹ ਗਾਜਰਾਂ ਜਿਹੜੀਆਂ ਥੱਲੇ ਲੱਗਦੀਆਂ, ਇਹਦੇ ਨਾਲ ਫਿਰ ਜਿਹੜਾ ਟੇਸਟ ਹੈ ਉਹ ਵਧੀਆ ਨਹੀਂ ਆਉਂਦਾ। ਇਸ ਕਰਕੇ ਅਸੀਂ ਇਹਨੂੰ ਨਾਲ ਦੀ ਨਾਲ ਹਿਲਾਉਣਾ ਅਤੇ ਜਿਹੜਾ ਸੇਕ ਆਪਾਂ ਨੇ ਉਹ ਵੀ ਘੱਟ ਕਰਨਾ।
ਹੁਣ ਦੇਖੋ, ਆਪਾਂ ਇਹਦੇ 'ਚ ਖੋਆ ਪਾਇਆ, 2-2.5 ਘੰਟੇ ਦੇ ਵਿੱਚ ਜਿਹੜਾ ਸਾਡਾ ਗਾਜਰ ਪਾਕ ਬਣ ਕੇ ਤਿਆਰ ਹੋ ਜਾਣਾ। ਜੇ ਆਪਾਂ 5 ਕਿਲੋ ਦੁੱਧ ਦੇ ਵਿੱਚ 2.5 ਕਿਲੋ ਗਾਜਰਾਂ ਨੂੰ ਕਾੜਦੇ ਤਾਂ ਸਾਡੇ 3.5 ਘੰਟੇ, 4 ਘੰਟੇ ਲੱਗ ਜਾਣੇ। ਤੇ ਹੁਣ ਦੇਖੋ, ਆਪਾਂ ਦੇਖਦੇ ਹਾਂ ਕੜਾਹੀ ਦੇ ਵਿੱਚ ਭਾਫ ਜਿਹੜੀ ਹਲਕੀ ਹਲਕੀ ਨਿਕਲ ਰਹੀ ਹੈ, ਪਾਣੀ ਹੈ ਜਿਹੜਾ ਉਹ ਬਿਲਕੁਲ ਸੋਖਤ ਹੋ ਗਿਆ। ਗਜਰੇਲਾ ਜਿਹੜਾ ਸਾਡਾ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਨੇ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ। ਦੇਖੋ, ਦਾਣੇਦਾਰ ਜਿਹੜਾ ਸਾਡਾ ਗਾਜਰ ਪਾਕ ਗਜਰੇਲਾ ਤਿਆਰ ਹੋ ਗਿਆ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਤੁਸੀਂ ਵੀ ਇਸੇ ਢੰਗ ਦੇ ਨਾਲ ਬਣਾਇਓ। ਮੇਰੇ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ।